ਸਲਸੁng ਜੀਓ ਸਨਿਮਰ ਫਤੇ ਪ੍ਰਵਾਨ ਕਰਨੇ ਵਾਹਿਰੂ ਜੀ ਕਾ ਫਲਸਾ ਵਾਹਿਰੂ ਜੀ ਕੀ ਪਤ ਗੁਰ ਕਿਰਪਾ ਜੈ ਨਰਕੋ ਕੀਨੇ ਤਹਿ ਇਹ ਜੁਗਤ ਪਛਾਨੇ ਨਾਨਕ ਲੇਨ ਭਯੋ ਗੋਬਿੰਦ ਸਿੰਘ ਜਉ ਪਾਨੇ ਸੰਗ ਪਾਨੇ ਜੀਵਨ ਦਾ ਲਕਸ਼ ਗੋਬਿੰਦ ਦੇ ਲੇਨ ਤਾ ਇੱਕ ਬੋਏ ਹੋਏ ਬੀਜ ਦੀ ਯਾਤਰਾ ਫਲ ਤੱਕ ਪਹੁੰਚਣ ਵਾਸਤੇ ਇੱਕ ਚਲਦੀ ਹੋਈ ਨਦੀ ਦੀ ਯਾਤਰਾ ਸਾਗਰ ਤੇ ਜਾ ਕੇ ਸੰਪੂਰਨ ਹੁੰਦੀ ਹੈ ਜੀਵਨ ਦੀ ਯਾਤਰਾ ਪਰਮ ਜੀਵਨ ਤੇ ਜਾ ਕੇ ਸਮਾਪਤ ਹੁੰਦੀ ਹੈ ਪਰਮ ਜੀਵਨ ਹੀ ਪਰਮਾਤਮਾ ਜੀਵਨ ਦਾ ਲਕਸ਼ ਪਰਮਾਤਮਾ ਤੋਂ ਬਿਨਾ ਹੋਰ ਕੁਝ ਵੀ ਨਹੀਂ ਬਾਕੀ ਸਭ ਰਸਤੇ ਦੇ ਪੜਾਅ ਹੋਣਾ ਪਰਿਵਾਰ ਮਿਲ ਗਏ ਮਨ ਭਾਉਂ ਦੇ ਪਦਾਰਥ ਮਿਲ ਗਏ ਨੇ ਮਹਿਲ ਮਾੜੀਆਂ ਮਿਲ ਗਈਆਂ ਨੇ ਚੰਗਾ ਕਾਰੋਬਾਰ ਮਿਲ ਗਏ ਸਭ ਰਸਤੇ ਦੇ ਪੜਾਅ ਹੋਣਾ ਜੀਵ ਯਾਤਰੀ ਹੈ ਜੀਵਨ ਮਾਰਗ ਹੈ ਯਾਤਰਾ ਦੇ ਚ ਕੀ ਹੁੰਦਾ ਹੈ ਇੱਕ ਪੜਾਓ ਆਇਆ ਗਿਆ ਦੂਜਾ ਪੜਾਓ ਆਇਆ ਗਿਆ ਤੀਸਰਾ ਪੜਾਓ ਆਇਆ ਗਿਆ ਜੀਵਨ ਯਾਤਰਾ ਦੇ ਚ ਕੀ ਹੋਇਆ ਕੀ ਹੁੰਦਾ ਹੈ ਮਿਲਣਾ ਵਿਛੜਨਾ ਮਿਲਣਾ ਵਿਛੜਨਾ ਮਿਲਣਾ ਵਿਛੜਨਾ ਇਹ ਜੀਵਨ ਵੀ ਮਿਲਿਆ ਜਾਏਗਾ ਜਵਾਨੀ ਵੀ ਮਿਲਿਏ ਜਾਏਗੀ ਇਸ ਜੀਵਨ ਨੂੰ ਜੋ ਕੁਝ ਮਿਲਿਆ ਉਹ ਵੀ ਜਾਏਗਾ ਜਦ ਜੀਵਨ ਹੀ ਜਾਏਗਾ ਤਾਂ ਜੀਵਨ ਨੂੰ ਜੋ ਕੁਝ ਮਿਲਿਆ ਜਾਏਗਾ ਜਗਤ ਦੇ ਚ ਕੋਈ ਐਸਾ ਮਿਲਣਾ ਨਹੀਂ ਹੈ ਜੋ ਬਿਛਣਨ ਦੇ ਚ ਤਬਦੀਲ ਨਾ ਹੋਵੇ ਹਰ ਸੁਖ ਦੁੱਖ ਦੇ ਚ ਬਦਲ ਜਾਂਦਾ ਹੈ ਜਵਾਨੀ ਬੁਢੇਪੇ ਚ ਜਨਮ ਮਰਨ ਦੇ ਚ ਖੁਸ਼ੀਆਂ ਰਮਨ ਦੇ ਚ ਜੈਸੇ ਦਿਨ ਰਾਤ ਦੇ ਚ ਬਦਲਦਾ ਹੈ ਰਾਤ ਦਿਨ ਦੇ ਚ ਬਦਲਦਾ ਹੈ ਫਿਰ ਦਿਨ ਰਾਤ ਦੇ ਚ ਇਸ ਤਰ੍ਹਾਂ ਸੁੱਖ ਦੁੱਖਾਂ ਚ ਬਦਲਦੇ ਨੇ ਦੁੱਖ ਸੁੱਖਾਂ ਚ ਬਦਲਦੇ ਨੇ ਜੀਵਨ ਭਰ ਇਸ ਤਰ੍ਹਾਂ ਹੀ ਚੱਲਦਾ ਹੈ ਇਸ ਤਰ੍ਹਾਂ ਹੀ ਚੱਲਦਾ ਜੀਵ ਯਾਤਰਾ ਦੇ ਚ ਲੇਕਿਨ ਅਗਿਆਨੀ ਇਸ ਤਰ੍ਹਾਂ ਹੈ ਜਿਸ ਪੜਾਉ ਤੇ ਆ ਗਿਆ ਹੁਣ ਕਹਿੰਦੇ ਛੋੜਨਾ ਨਹੀਂ ਹੈ ਪੜਾਉ ਨੂੰ ਹੀ ਪਕੜਨ ਦਾ ਯਤਨ ਕਰਦਾ ਹੈ ਰਹਿਬਰੀ ਪੁਰਸ਼ ਅਵਤਾਰੀ ਪੁਰਸ਼ ਇਹੀ ਸਮਝਾਉਂਦੇ ਰਹੇ ਨੇ ਪੜਾਉ ਨੂੰ ਪੜਾਉ ਸਮਝ ਘਰ ਨਾ ਸਮਝੇ ਘਰ ਨੂੰ ਘਰ ਸਮਝ ਪਰ ਬਹੁਤ ਮੁੱਦਤ ਹੋ ਗਈ ਹੈ ਇਸ ਮਨ ਨੂੰ ਪਰਦੇਸ ਦੇ ਚ ਵਟਕਦੇ ਆ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਮਨੋਚਿੰਤਕ ਐਸਾ ਕਹਿੰਦੇ ਨੇ ਜਿਹੜਾ ਮਨਕ ਬਹੁਤ ਲੰਬੇ ਸਮੇਂ ਤੱਕ ਪਰਦੇਸ ਦੇ ਚ ਰਹਿੰਦਾ ਹੈ ਦੇਸ਼ ਨੂੰ ਭੁੱਲ ਜਾਂਦਾ ਹੈ ਬਹੁਤ ਲੰਬਾ ਰਹਿਣਾ ਪਰਦੇਸ ਦੇਚ ਦੇਸ਼ ਦੀ ਮਮਤਾ ਵੀ ਖੋ ਜਾਂਦੀ ਹੈ ਦੇਸ਼ ਦੀ ਪਕੜ ਵੀ ਖੋ ਜਾਂਦੀ ਹੈ ਦੇਸ਼ ਦੀਆਂ ਯਾਦਾਂ ਵੀ ਖੋ ਜਾਂਦੀਆਂ ਹਨ ਔਰ ਫਿਰ ਮਨੁੱਖ ਪਰਦੇਸ ਨੂੰ ਹੀ ਦੇਸ਼ ਸਮਝ ਲੈਂਦਾ ਹੈ ਮਨੋਚਿੰਤਕ ਐਸਾ ਕਹਿੰਦੇ ਨੇ بڑے ਲੰਬੇ ਸਮੇਂ ਤੱਕ ਮਨ ਸੰਸਾਰ ਦੇ ਚ ਜੀ ਰਿਹਾ ਹੈ ਪਦਾਰਥਾਂ ਤੇ ਜੀ ਰਿਹਾ ਹੈ ਪ੍ਰਮਾਤਮਾ ਨੂੰ ਤੇ ਭੁੱਲ ਗਿਆ ਘਰ ਭੁੱਲ ਗਿਆ ਪਤਾ ਹੈ ਅਵਤਾਰਾਂ ਦਾ ਕੰਮ ਕੀ ਹੈ ਆਪਣੇ ਘਰ ਦੀ ਯਾਦ ਦਿਲਾਣਾ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤਾ ਕਰਨਾ ਸੰਸਕ੍ਰਿਤ ਜਿਹੜੇ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ। ਤੋਂ ਸਾਰੇ ਅਵਤਾਰਾਂ ਨੇ ਇਹ ਹੀ ਆਖਿਆ ਪ੍ਰਮਾਤਮਾ ਨੂੰ ਯਾਦ ਕਰੋ ਚੇਤੇ ਕਰੋ ਸਿਮਰਨ ਕਰੋ। ਤੁਸੀਂ ਘਰ ਭੁੱਲ ਗਏ ਹੋ। ਘਰ ਭੁੱਲ ਗਏ। ਆਪਣੇ ਘਰ ਦਾ ਬੋਧ ਕਰਾਣ ਲਈ ਆਪਣੇ ਘਰ ਦੀ ਯਾਦ ਕਰਾਣ ਲਈ ਇਹ بڑے بڑے ਧਾਰਮਿਕ ਸੰਸ ਜੋ ਹੈ ਸਮਾਗਮ ਆਯੋਜਨ ਕੀਤੇ ਜਾਂਦੇ ਨੇ ਇਹਨਾਂ ਦਾ ਲਕਸ਼ਬਸ ਇਤਨਾ ਹੀ ਹੈ ਹੁਣ ਮੈਂ ਅਰਜ਼ ਕਰਾਂ ਉਹਦੀ ਯਾਦ ਹੀ ਮਹਾ ਆਨੰਦ ਹੈ ਕਿਉਂ ਅਸੀਂ ਉਸ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਭੁਲਾਇਆ ਹੈ ਭੁੱਲ ਸਕਦੇ ਆਇਆ ਇਸ ਵਾਸਤੇ ਗੁਰਬਾਣੀ ਕਹਿੰਦੀ ਇਹ ਤੁਧ ਚਿਤ ਆਏ महाआनंद जिस विसरे सो मर जाए जी जिन्नु भूल जांदा है ओदियां खुशियां मर जांदियां जिन्नु भूल जांदा है ओदे सारे गुण गल जांदे ने हर विसरत तेरे गुण गलया मनुख ओ गुणवान हो ही नहीं सकदा जेते अंदर प्रभु दी सिमरत नहीं है ਮੈਂ ਫਿਰ ਅਰਜ਼ ਕਰਾਂ ਅਸੀਂ ਗਵਾਇਆ ਨਹੀਂ ਭੁਲਾਇਆ ਹੈ ਮੇਰੇ ਜੇਬ ਦੇ ਚ ਹੀਰਾ ਹੋਵੇ ਪਰ ਮੇਰੇ ਚੇਤੇ ਦੇ ਚ ਨਹੀਂ ਹੈ ਤਾਂ ਨਹੀਂ ਹੈ ਨਹੀਂ ਹੈ ਪਾਵੇਂ ਪਾਵੇਂ ਮੇਰੇ ਜੇਬ ਵਿੱਚ ਪਰ ਮੇਰੇ ਚੇਤੇ ਚ ਨਹੀਂ ਹੈ ਤਾਂ ਨਹੀਂ ਹੈ ਮੇਰੇ ਸਾਹਮਣੇ ਹੀਰਾ ਪਿਆ ਹੈ ਪਰ ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ ਕੰਕਮੈਨ ਉਸ ਦੀ ਸਮਝ ਨਹੀਂ ਹੈ ਹੀਰਾ ਬਾhme ਹੀਰਾ ਮੇਰੀ ਜੇਬ ਦੇਚ ਭਇਆ ਪਰ ਮੇਰੇ ਚੇਤੇ ਦੇਚ ਨਹੀਂ ਮੇਰੀ ਸਿਮਰਤੀ ਦੇਚ ਨਹੀਂ ਤੋ ਨਹੀਂ ਹੈ ਜ਼ਰਰੇ ਜ਼ਰਰੇ ਦੇਚ ਰੋਮ ਰੋਮ ਦੇਚ ਪਰਮਾਤਮਾ ਚੇਤੇ ਦੇਚ ਨਹੀਂ ਹੈ ਸਿਮਰਤੀ ਦੇਚ ਨਹੀਂ ਹੈ ਯਾਦਾਂ ਦੇਚ ਨਹੀਂ ਹੈ ਦੇ అవਤਾਰੀ ਪੁਰਸ਼ ਆਪਣੇ ਘਰ ਦੀ ਯਾਦ ਦਿਲਾਣ ਲਈ ਆਉਂਦੇ ਨੇ ਪਰ ਜਿਹੜਾ ਪਰਦੇਸ ਨੂੰ ਦੇਸ਼ ਸਮਝ ਬੈਠਦਾ ਹੈ ਉਹ ਇਸ ਦੀ ਵਿਰੋਧਤਾ ਕਰਦਾ ਹੈ ਬੜੇ ਧਿਆਨ ਨਾਲ ਸੁਣਨਾ ਆਧ ਕਾਲ ਤਾਂ ਸਤਾ ਤੇ ਸਤ ਦਾ ਵਿਰੋਧ ਰੇ ਸਤਾਧਾਰੇ ਦੇ ਸਤ ਦੇ ਚ ਕੋਈ ਦਿਲਚਸਪੀ ਨਹੀਂ ਸਤਵਾਦੀ ਨੂੰ ਸਤਾ ਦੇ ਚ ਕੁਝ ਦਿਖਾਈ ਨਹੀਂ ਦਿੰਦਾ ਦੋਹਾਂ ਦੇ ਰਸਤੇ ਵਿਪਰੀਤ ਦੋਹਾਂ ਦੇ ਰਸਤੇ ਅਪੋਜ਼ਿਟ ਨੇ ਬਿਲਕੁਲ ਵਿਰੋਧੀ ਨੇ ਇਸ ਵਾਸਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਤੇ ਕਹਿੰਦੇ ਵੀ ਨਹੀਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਮੈਂ ਅਕਸਰ ਅਰਜ਼ ਕਰਦਾ ਹੁੰਨਾ ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਇੱਕ ਪਾਗਲ ਜੋ ਅਕਲ ਤੋਂ ਬૌਧਿਕ ਤਲ ਤੋਂ ਥੱਲੇ ਜੀ ਰਿਹਾ ਇਸ ਦਾ ਸਮਾਜ ਦੇ ਨਾਲ ਬਿਲਕੁਲ ਤਾਲ ਨਹੀਂ ਮੇਲ ਨਹੀਂ ਬੈਠਦਾ ਇੱਕ ਸੰਤ ਜੋ ਅਕਲ ਤੋਂ ਉੱਚਾ ਉੱਠ ਗਿਆ ਇੱਕ અવਤਾਰ ਜੋ ਬૌਧਿਕ ਤਲ ਤੋਂ ਉੱਚਾ ਉੱਠ ਗਿਆ ਇਸ ਚੱਕਰ ਚ ਨਾ ਪੈਣਾ ਕਿ ਮਨੁੱਖ ਦੀ ਅਕਲ ਮਨੁੱਖ ਦੀ ਬੁੱਧੀ ਪਰਮਾਤਮਾ ਨੂੰ ਸਮਝ ਸਕਦੀ ਹੈ ਸਮਝ ਨਹੀਂ ਸਕਦੀ ਪਰ ਹੁਣੇ ਮੈਂ ਅਰਜ਼ ਕੀਤੀ ਸੀ ਜੋ ਸਮਝਦੇ ਨਹੀਂ ਹੈ ਉਹ ਨਹੀਂ ਹੈ। ਤੋਂ ਜਦ ਸਮਝ ਹੀ ਨਹੀਂ ਸਕਦੀ। ਤੋਂ ਇੱਕ ਨੁਕਤਾ ਮੈਂ ਇਹ ਵੀ ਬਿਆਨ ਕਰਨਾ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ। ਜਾਣ ਜਾਣ ਕੇ ਇਹ ਜਾਣਕਾਰੀ ਮਿਲਦੀ ਹੈ ਕਿ हे प्रभु मैं तैनू नहीं जान सकदा क्यों तू मेरी अकल तो बहुत वड्ढा है बहुत वड्ढा है तू समर्थ वडा मेरी मत थोरी राम तू ते सागर दी तरह है मेरी अकल इक छोटे प्याले दी तरह है ए सागर मेरे प्याले विच आवे ते किस तरह आवे केमे ਪਰ ਇਤਨਾ ਤੇ ਸਮਝ ਆ ਗਈ ਹੈ ਕਿ ਮੇਰੀ ਅਕਲ ਪਹਿਲੇ ਦੀ ਤਰ੍ਹਾਂ ਹੈ ਤੂੰ ਸਾਗਰ ਦੀ ਤਰ੍ਹਾਂ ਹੈ ਤੇ ਸਮਝ ਆ ਗਈ ਹੈ ਇਹ ਵੀ ਸਮਝ ਆ ਗਈ ਹੈ ਸਾਗਰ ਪਹਿਲੇ ਦੇ ਵਿੱਚ ਨਹੀਂ ਆ ਸਕਦਾ ਸੁਧ ਮੇ ਨਾ ਸੁਧ ਰਹੀ ਮਤ ਮੇ ਨਾ ਮਤ ਹੈ ਸੁਧ ਬੁਧ ਕਰਤੇ ਹਰ ਲਈ ਮੇਰੀ ਭਗਤ ਕਬੀਰ ਮਨੁੱਖ ਪਰਮਾਤਮਾ ਨੂੰ ਪੂਰਾ ਸਮਝ ਨਹੀਂ ਸਕਦਾ ਇਹ ਦਾ ਇੱਕ ਦੂਜਾ ਨੁਕਤਾ ਵੀ ਬਿਆਨ ਕਰਦਾ ਹੈ ਜੋ ਮੇਰੀ ਸਮਝ ਦੇ ਵਿੱਚ ਆ ਸਕਦਾ ਉਹ ਮੇਰੀ ਸਮਝ ਤੋਂ ਵੱਡਾ ਨਹੀਂ ਹੈ ਨਹੀਂ ਹੈ ਜੇ ਨੂੰ ਮੈਂ ਇਸ ਜ਼ਬਾਨ ਨਾਲ ਪੂਰੇ ਦਾ ਪੂਰਾ ਬਿਆਨ ਕਰ ਸਕਦਾ ਉਹ ਮੇਰੀ ਕਥਨ ਸ਼ਕਤੀ ਤੋਂ ਵੱਡਾ ਨਹੀਂ ਹੈ ਫਿਰ ਮੇਰੀ ਕਥਨ ਸ਼ਕਤੀ ਵੱਡੀ ਹੈ ਉਹ ਨਹੀਂ ਹੈ ਤੁਹਾਡੇ ਜਿਹੜੇ ਕੋਈ ਅਭਿਆਸੀ ਸਤਸੰਗੀ ਆਉਣਗੇ ਜ਼ਰੂਰ ਗੱਲ ਨੂੰ ਪਕੜਨਗੇ। ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, "ਹੇ ਪ੍ਰਭੂ ਜੇ ਮੈਂ ਤੈਨੂੰ ਜਾਣ ਵੀ ਲਿਆ ਪਰ ਮੈਂ ਕਹਿਣਾ ਨਹੀਂ ਕਹਿਣਾ ਨਹੀਂ।" ਮਹਾਰਾਜ ਕਹਿ ਦੋ ਬੁਥੇਰਿਆਂ ਦੀ ਸਮਝ 'ਚ ਪੈ ਜਾਏਗੀ ਗੱਲ। ਪਤਾ ਸਤਗੁਰੂ ਕੀ ਕਹਿੰਦੇ ਨੇ, "ਜੇ ਹਾਂ ਜਾਣਾ" ਆਖਾਣਾ ਹੈ ਜੇ ਮੈਂ ਜਾਣ ਵੀ ਲਿਆ ਮੈਂ ਕਹਿਣਾ ਨਹੀਂ ਕਿਉਂ ਕਹਿ ਦ ਬਥੇਰਿਆਂ ਦੀ ਸਮਝ ਚ ਪੈ ਜਾਏਗਾ ਜੇ ਹੂੰ ਜਾਣਾ ਆਖਾਣਾ ਹੈ ਕਹਿਣਾ ਕਥਨ ਨਾ ਜਾਵੇ ਉਹ ਮੇਰੀ ਕਥਨੀ ਚ ਨਹੀਂ ਆਉਂਦਾ ਮੇਰੀ ਕਥਨੀ ਛੋਟੀ ਪੈ ਜਾਂਦੀ ਹੈ ਉਹ ਬਹੁਤ ਵੱਡਾ ਗਾਹੋਂ ਕਥਿ ਕਥੇ ਕਥ ਦੇਖ ਮੈਂ ਅਕਥ ਨਾ ਕਥ ਨਾ ਜਾਇ ਕਲਗੀਧਰ ਪਾਤਸ਼ਾਹ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਇਨ ਫਰਮਾਨ ਕਰਦੇ ਨੇ ਕਹਾ ਨਾ ਮਤਾ ਕੋ ਕਹਾ ਕਹਿ ਕਹਾਵੇ ਕਹਾ ਮੈਂ ਬਖਾਨੋ ਕਹੇ ਮੋਨ ਆਵੇ ਮਹਾਰਾਜ ਕਹਿੰਦੇ ਨੇ ਮੈਂ ਕਹਿ ਕਹਿ ਕੇ ਦੇਖ ਲਿਆ ਬੋਲ ਬੋਲ ਕੇ ਦੇਖ ਲਿਆ ਉਹ ਸਾਰੇ ਦਾ ਸਾਰਾ ਮੇਰੇ ਬੋਲਾਂ ਚ ਨਹੀਂ ਆਉਂਦਾ ਜਿਹਨੂੰ ਮੇਰੀ ਜ਼ੁਬਾਨ ਪੂਰਾ ਕਥਨ ਕਰ ਸਕਦੀ ਹੈ ਉਹ ਮੇਰੀ ਕਥਨੀ ਤੋਂ ਵੱਡਾ ਨਹੀਂ ਹੈ ਜਿਹਨੂੰ ਮੇਰੀਆਂ ਅੱਖਾਂ ਪੂਰਨ ਤੌਰ ਤੇ ਵੇਖ ਸਕਦੀਆਂ ਨੇ ਉਹ ਮੇਰੀ ਦ੍ਰਿਸ਼ਟੀ ਤੋਂ ਵੀ ਵੱਡਾ ਨਹੀਂ ਹੈ ਜਿਹਨੂੰ ਮੇਰੀ ਅਕਲ ਪੂਰਨ ਤੌਰ ਤੇ ਸਮਝ ਸਕਦੀ ਹੈ ਉਹ ਮੇਰੀ ਅਕਲ ਤੋਂ ਵੀ ਵੱਡਾ ਨਹੀਂ ਫਿਰ ਕੀ ਹੈ ਕਥਨ ਕਰ ਕਰਕੇ ਇਹ ਪਤਾ ਚੱਲਦਾ ਹੈ ਕਥਨੇ ਚ ਨਹੀਂ ਆਉਂਦਾ ਕਿਆ ਹੋ ਕਥੀ ਕਥੇ ਕਥ ਦੇਖਾ ਮੈਂ ਦੇਖੇ ਕਥਨ ਕਰ ਕਰਕੇ ਮੈਂ ਦੇਖੇ ਕਿਆ ਹੋ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਏ ਉਹ ਤੇ ਅਕਥ ਹੈ ਕਥਨੇ ਦੇ ਚ ਨਹੀਂ ਆਉਂਦਾ ਸਮਝ ਦੇ ਚ ਨਹੀਂ ਆਉਂਦਾ ਦ੍ਰਿਸ਼ਟੀ ਉਸ ਨੂੰ ਪੂਰਾ ਨਹੀਂ ਦੇਖ ਸਕਦੀ ਇਸ ਵਾਸਤੇ ਕਹਿੰਦੇ ਨ ਅਗੰ ਅਗੋਚਰ ਜੋ ਸਮਝ ਤੋਂ ਵੀ ਪਰੇ ਹੈ ਤੋਂ ਨੁਕਤੇ ਨੂੰ ਸਮਝਣਾ ਉਸ ਨਾਲ ਜੁੜਨ ਵਾਸਤੇ ਕੀ ਕਰਨਾ ਪਏਗਾ ਆਪਣੀ ਸਮਝ ਤੋਂ ਪਰੇ ਉੱਠਣਾ ਪਏਗਾ ਆਪਣੀ ਸਮਝ ਤੋਂ ਉੱਚਾ ਉੱਠਣਾ ਪਏਗਾ ਇੱਕ ਸਮਝਦਾਰ ਮਨੁੱਖ ਲਈ ਆਪਣੀ ਸਮਝ ਤੋਂ ਉੱਚਾ ਉੱਠਣਾ ਕਠਨ ਹੈ ਕਠਨ ਹੈ ਜਿਤਨਾ ਅਕਲਮੰਦ ਹੋਵੇਗਾ ਉਤਨਾ ਹੀ ਆਪਣੀ ਅਕਲ ਤੋਂ ਉੱਚਾ ਉੱਠਣਾ ਔਖਾ ਹੋਵੇਗਾ ਕਿਉਂਕਿ ਇਸ ਵਕਤ ਜਿਤਨੀ ਦਿਮਾਗੀ تعلیم ਹੈ ਤੇ ਜਿਤਨੀ ਸੰਸਾਰ ਦੀ ਜਾਣਕਾਰੀ ਹੈ ਇਹ ਪਹਿਲੇ ਨਹੀਂ ਸੀ ਗਲੀ ਗਲੀ ਸਕੂਲ ਨੇ ਕਾਲਜ ਨੇ ਵਿਸ਼ਵ ਵਿਦਿਆਲੇ ਨੇ ਇਹ ਪਹਿਲੇ ਨਹੀਂ ਸਨ ਮਨੁੱਖ ਦੀ ਸੰਸਾਰ ਦੇ ਸੰਬੰਧ ਵਿੱਚ ਇਤਨੀ ਜਾਣਕਾਰੀ ਨਹੀਂ ਸੀ ਜਿੰਨੇ ਅੱਜ ਹੈ। ਤਾਂ ਇੱਕ ਜਾਣਕਾਰ ਮਨੁੱਖ ਦਾ ਆਪਣੇ ਜਾਣਣ ਦੇ ਤਲ ਤੋਂ ਅੱਗੇ ਜਾਣਾ ਅਖਾਉ ਜਾਂਦਾ ਹੈ। ਕਠਨ ਹੋ ਜਾਂਦਾ ਹੈ। ਇੱਕ ਅਕਲਮੰਦ ਮਨੁੱਖ ਦਾ ਆਪਣੇ ਅਕਲ ਤੋਂ ਅੱਗੇ ਜਾਣਾ ਸੋਖ ਕਹਿੰਦੇ ਨੇ ਸਰਹਦੇ ਅਕਲ ਸੇ ਗੁਜ਼ਰੇ ਤਬ ਪਹੁੰਚੇ ਸੁਧ ਬੋਧ ਕਰਤੇ ਹਰ ਲਈ ਮੇਰੀ ਕਬੀਰ ਕਹਿੰਦੇ ਨੇ ਸੁਧ ਨੋ ਬੋਧ ਨੋ ਤੇ ਸੁੱਟ ਦਿੱਤਾ ਅੱਗੇ ਲੰਘ ਗਏ ਹੁਣ ਮੈਂ ਫਿਰ ਅਰਜ਼ ਕਰਾਂ ਇੱਕ ਪਾਗਲ ਮਨੁੱਖ ਅਕਲ ਤੋਂ ਥੱਲੇ ਜੀ ਰਿਹਾ ਹੈ ਸਮਾਜ ਦਾ ਹਿੱਸਾ ਨਹੀਂ ਬਣਦਾ ਇਕ ਭਗਤ ਤੇ ਸੰਤ ਅਕਲ ਤੋਂ ਉੱਪਰ ਜੀ ਰਿਹਾ ਹੈ। ਉਹਦਾ ਵੀ ਸਮਾਜ ਨਾਲ ਤਾਲ ਮਿਲ ਨਹੀਂ ਬੈਠਦਾ। ਸੰਸਾਰ ਨਾਲ ਸੰਬੰਧ ਨਹੀਂ ਜੁੜਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਪਾਗਲ ਤੇ ਤੇ ਅਸੀਂ ਤਰਸ ਵੀ ਖਾ ਲੈਂਦੇ ਆਂ। ਵਿਚਾਰਾ ਪਾਗਲ ਹੈ। ਬੌਧਿਕ ਤਲ ਤੋਂ ਥੱਲੇ ਜੀ ਰਿਹਾ ਹੈ। ਪਰ ਜੋ ਅਕਲ ਤੋਂ ਉੱਪਰ ਉੱਠ ਗਿਆ। ਉਹਦੇ ਨਾਲ ਆਮ ਸਤਾਦਾਰੀ ਸ਼ਕਤੀਸ਼ਾਲੀ ਮਨੁੱਖ ਦੇ ਹੰਕਾਰ ਨੂੰ ਝੋਟ ਲੱਗਦੀ ਹੈ ਫਿਰ ਐਸੇ ਮਨੁੱਖ ਨੂੰ ਸੋਲੀ ਤੇ ਟੰਗਿਆ ਜਾਂਦਾ ਹੈ ਤਤੀ ਤਵੀ ਤੇ ਬਿਠਾਇਆ ਜਾਂਦਾ ਹੈ ਚੌਕ ਦੇ ਚ ਕਤਲ ਕੀਤਾ ਜਾਂਦਾ ਹੈ ਧੰਪਦ ਬੋਧੀਆਂ ਦਾ ਗ੍ਰੰਥ ਹੈ ਉਹਦੇ ਚ ਭਿਖਸ਼ਵਾਂ ਦੇ ਪ੍ਰਸ਼ਨ ਨੇ ਤੇ ਮਹਾਤਮਾ ਬੁੱਧ ਦੇ ਉੱਤਰ ਨੇ ਛੋਟੇ ਛੋਟੇ ਸੂਤਰ ਨੇ ਉਹਦੇ ਚ ਦੰਪ ਆਪਣੇ ਚਚੇਰੇ ਭਰਾ ਨੂੰ ਮਹਾਤਮਾ ਬੁੱਧ ਜੋ ਉਹਨਾਂ ਦਾ ਚੇਲਾ ਬਣ ਚੁੱਕਿਆ ਸੀ ਆਨੰਦ ਸਮਝਾਂਦੇ ਕਹਿੰਦੇ ਨੇ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ ਬਸ ਇੰਨਾ ਇੱਕ ਸੂਤਰ ਆਨੰਦ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੁੰਦੀ ਤਨ ਆ ਕੱਲਾ ਪਾਗਲਾਂ ਦੀ ਭੀੜ ਵਿੱਚ ਕਦੀ ਕਦਾਂ ਹੀ ਕੋਈ ਇੱਕਦ ਸਿਆਣਾ ਆ ਜਾਂਦਾ ਹੈ ਸਾਰੇ ਪਾਗਲ ਘੇਰ ਕੇ ਉਸ ਦਾ ਦਮ ਤੋੜ ਦਿੰਦੇ ਨੇ ਭੀੜ ਸ਼ਕਤੀਸ਼ਾਲੀ ਹੈ ਬੇੜ ਤਾਕਤਵਰ ਹੈ। aur kai dafa ode hankaar nu itni chot lagdi hai pagal nal nahi lagdi kyun pagal ode akal to thalle ji reya hai avtaar nal sant nal ode hankaar nu chot lagdi hai ode akal to upar uth gaya ਬਹਾਦਰ ਸ਼ਾ ਜ਼ਫਰ ਦਾ ਦਰਬਾਰੀ ਸ਼ਾਇਰ حضرت ਉਸਤਾਦ ਜ਼ੌਕ ਜੋ ਬਹਾਦਰ ਸ਼ਾ ਜ਼ਫਰ ਨੂੰ ਸ਼ਾਇਰੀ ਵੀ ਸਿਖਾਉਂਦਾ ਸੀ ਕਵਿਤਾ ਦੇ ਗੁਰ ਵੀ ਦੱਸਦਾ ਸੀ ਉਹ ਕਹਿੰਦਾ ਕਿਸੇ ਪਤਾ ਪੁੱਛੇ ਮੰਜ਼ਲੇ ਜਾਣਾ اے ਖੁਦਾ तेरा पता मैं केस को किससे पता पूछें मंजिल जाना जिसको खबर थी तेरी वो बेखबर मिला को तेरी खबर से, एक ओरी समझ नहीं सी ए को खबर है कि नहीं ਦੂਸਰਾ ਜਿਹਦੇ ਕੋਲ ਤੇਰੀ ਖਬਰ ਸੀ ਉਹ ਖਬਰ ਦੱਸਣ ਜੋਗਾ ਹੀ ਨਹੀਂ ਸੀ ਤੇ ਜਿਹੜੇ ਖਬਰ ਦੱਸਦੇ ਪੈ ਨੇ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹਕੀਕਤ ਜੋ ਪਤਾ ਦੱਸਦੇ ਪੈ ਨੇ ਉਹਨਾਂ ਕੋਲ ਪਤਾ ਹੈ ਕੋਈ ਨਹੀਂ ਤੇ ਜਿਨ੍ਹਾਂ ਕੋਲ ਹੈ ਉਹ ਦੱਸਣ ਜੋਗਾ ਹੀ ਨਹੀਂ ਜਿਸ ਕੋ ਖਬਰ ਸੀ ਤੇਰੀ ਉਹ ਬੇਖਬਰ ਮਿਲਿਆ ਐਸਾ ਜੋ ਬੇਖਬਰ ਇਨਸਾਨ ਹੈ ਕਿਵੇਂ ਸੰਬੰਧ ਜੁੜੇਗਾ ਗੁਰਬਾਣੀ ਦਾ ਇੱਕ ਨੁਕਤਾ ਇਹ ਵਡ ਊਚਾ ਹੋਵੇ ਕੋਏ ਤਿਸ ਊਚੇ ਕੋ ਜਾਣੇ ਸੋਏ ਇਹਨੂੰ ਮੈਂ ਇਸ ਦਲੀਲ ਨਾਲ ਬਿਆਨ ਕਰਦਾ ਹਾਂ ਉਹਨਾਂ ਧਿਆਨ ਨਾਲ ਸੁਣਨਾ ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੇ ਕੀ ਹੁੰਦੀ ਹੈ ਬਾਵੇਂ ਜਵਾਨ ਉਸ ਦਾ ਪਿਤਾ ਹੋ ਸਕਦਾ ਹੈ ਜਵਾਨ ਉਸ ਦਾ ਭਰਾ ਹੋ ਸਕਦਾ ਹੈ ਜਵਾਨਾ ਨੂੰ ਉਹ ਦੇਖਦਾ ਪਰ ਇੱਕ ਮਾਸੂਮ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ ਜਵਾਨ ਦੀ ਉਮੰਗ ਕੀ ਆਉਂਦੀ ਹੈ ਜਵਾਨ ਦੀ ਤਰੰਗ ਕੀ ਆਉਂਦੀ ਹੈ ਜਵਾਨ ਦੀ ਵਾਸ਼ਨਾ ਕੀ ਆਉਂਦੀ ਹੈ ਇੱਕ ਮਾਸੂਮ ਬੱਚੇ ਨੂੰ ਕੀ ਪਤਾ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਹੁੰਝ ਨਹੀਂ ਹੁੰਝ ਨਹੀਂ ਤੇ ਇੱਕ ਜਵਾਨ ਨੂੰ ਕੀ ਪਤਾ ਹੈ ਬੁੱਢੇਪਾ ਕੀ ਹੁੰਦਾ ਹੈ ਬੁਢੇਪਾ ਕੀ ਆਉਂਦਾ ਹੈ ਭਾਵੇਂ ਬੁੱਢਾ ਉਸ ਦਾ ਪਿਓ ਹੋਵੇ ਉਹਦਾ ਦਾਦਾ ਹੋਵੇ ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ ਬੇਸ਼ੁਮਾਰ ਇੱਕ ਜਵਾਨ ਨੂੰ ਕੀ ਪਤਾ ਹੈ ਬੁਢੇਪਾ ਕੀ ਆਉਂਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਹਾਨਤਾ ਕੀ ਹੁੰਦੀ ਹੈ ਇੱਕ ਜਵਾਨ ਨੂੰ ਕੀ ਪਤਾ ਹੈ ਬੁੱਢੇ ਹੋ ਕੇ ਪਤਾ ਚੱਲਦਾ ਹੈ ਬੁੱਢੇ ਪਾ ਕੇ ਹੈ ਬਡੇ ਪਾ ਕੇ ਹੁੰਦਾ ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਆਉਂਦੀ ਹੈ ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਗਾੜ ਗਿਆ ਹੋਵੇ ਭਾਵੇਂ ਬਹੁਤ ਸਾਰੇ ਮਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ ਭਾਵੇਂ ਕਈਆਂ ਦੀ ਅਰਥੀਆਂ ਨੂੰ ਮੋਂਡਾ ਦਿੱਤਾ ਹੋਵੇ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਆਉਂਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ ਮੌਤ ਕੀ ਆਉਂਦੀ ਹੈ ਗਿਆਨ ਦਾਸਾ